ਅੱਜ ਮਿੱਤਰੋ ਤੁਹਾਡੇ ਵਾਸਤੇ ਪੰਜ tractor ਲੈ ਕੇ ਆਏ ਆ, ਪੰਜੇ ਹੀ ਕੋਕਾ ਪੀਸ tractor ਆ। ਮਾਲਕ ਆਪਣੇ ਕੋਲ ਆ, ਲੈਨੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਆ ਵੀਰੇ, ਹੋਰ ਠੀਕ ਆ ਜੀ?
ਸਾਰੇ ਵਧੀਆ ਜੀ। ਸਭ ਤੋਂ
ਪਹਿਲਾਂ ਤੁਹਾਡਾ ਧੰਨਵਾਦ ਜਿਹੜਾ ਚੱਲ ਕੇ ਆਏ ਤੁਸੀਂ ਸਾਡੇ ਕੋਲ।
ਠੀਕ ਆ ਬਾਈ, ਧੰਨਵਾਦ ਤੁਹਾਡਾ ਵੀ। ਸਭ ਤੋਂ ਪਹਿਲਾਂ ਜਿਹੜਾ ਮਹਿੰਦਰਾ 265 DI, ਇਹ ਮਾਡਲ ਕਿਹੜਾ? tractor ਬਾਈ ਬਾਹਲਾ ਹੀ ਸੋਹਣਾ ਹੱਦੋਂ ਜ਼ਿਆਦਾ।
ਬਾਈ ਨਜਾਇਜ਼ ਸੋਹਣਾ tractor, ਨਜਾਇਜ਼, ਜਿਹਨੂੰ ਕੋਕਾ ਪੀਸ ਕਹਿ ਦਈਏ।
ਠੀਕ ਆ, ਕੋਕਾ ਪੀਸ।
ਟਾਇਰਾਂ ਦੀ ਗੱਲ ਕਰਕੇ ਮਾੜਾ ਜਿਹਾ ਟਾਇਰਾਂ ਤੇ ਮੇਰਾ ਵੀਰ ਕੈਮਰਾ ਮਾਰਦੀ। ਆਹ ਦੇਖ ਲੈ, ਹਜੇ ਚਿੱਟਾਂ ਵੀ ਸਾਰੀਆਂ ਅਜੇ ਉਵੇਂ ਪਈਆਂ। ਟਾਇਰ ਲਵਾਇਆ ਨੂੰ ਅੱਜ ਬਾਈ 4 ਤੋਂ 5 ਦਿਨ ਹੋ ਗਏ, 5 ਦਿਨ ਹੋ ਗਏ। ਚਾਰੇ ਚੌਕੜਾ ਇੱਕ ਦਿਨ ਹੀ ਪਵਾਇਆ ਕੰਪਨੀ ਦੇ।
ਠੀਕ ਆ।
ਕੰਪਨੀ ਦੇ ਟਾਇਰ ਆ, ਠੀਕ ਆ।
ਠੀਕ ਆ ਬਾਈ।
ਹਾਂ, ਚਾਰੇ ਟਾਇਰ ਕੰਪਨੀ ਦੇ, ਜੇਕੇ ਸੋਨਾ 1, ਠੀਕ ਆ। ਤੇ ਹਾਂ, ਕੰਪਨੀ ਦੇ ਟਾਇਰ ਆ, ਡੰਡਾ, ਫੱਟੀ, ਛਤਰੀ, ਕਿੱਲੀਆਂ ਵਾਲੀ ਹੁੱਕ।
ਕੰਪਨੀ ਦੇ ਟਾਇਰ।
ਮੇਰਾ ਵੀਰ ਮਾੜਾ ਜਿਹਾ ਕੈਮਰਾ ਮਾਰ ਕੇ ਬੈਕ ਸਾਈਡ ਚੈੱਕ ਕਰਾ ਦਈਏ। ਆਹ ਵੇਖ ਲੈ, ਰੀਨਲ ਡੰਡਾ, ਰੀਨਲ ਫੱਟੀ ਪੂਰੀ ਹੈਵੀ, ਹੁੱਕ ਪੂਰੀ ਡੇਂਜਰ।
ਇਹ 95 ਦੀ ਹੈ।
95 ਮਾਡਲ tractor ਆ ਬਾਈ ਇਹ, ਸਾਰਾ ਕੁਝ ਨਾਲ ਦਾ, ਹੁੱਕ ਵਗੈਰਾ ਹੈਵੀ ਲਵਾਈ ਵੀ ਆ ਬੰਦੇ ਦੀ ਸ਼ੌਂਕ ਨਾਲ।
ਠੀਕ ਆ।
ਠੀਕ ਆ, ਛਤਰੀ ਵਗੈਰਾ ਜਸਤੀ ਪੂਰੀ ਟੌਪ ਦੀ। ਆਹ ਮਗਰਾੜਾਂ ਦੇ ਜੋ ਆਹ ਹੱਥ ਪਾਉਣੀਆਂ ਹੁੰਦੇ ਡੰਡੇ ਜੇ ਸ਼ੀਟਾਂ ਆਈਆਂ, ਸਾਰਾ ਕੁਝ ਨਾਲ ਦਾ ਉਵੇਂ ਪਿਆ। ਬੈਕ ਸਾਈਡ ਲਾਈਟ ਵੇਖ ਲਓ, ਨਾਲ ਦੀ ਲਾਈਟ ਹੈ ਜੀ, ਜਮਾ ਕੋਕਾ ਪੀਸ ਜਿਹਨੂੰ ਕਹਿ ਦਈਏ।
ਠੀਕ ਆ।
ਹਾਂ, ਜੋ ਸਾਰੀ ਵਾਇਰ, ਇੰਡੀਕੇਟਰ ਬੱਤੀਆਂ, ਇਸ਼ਾਰੇ ਬੱਤੀਆਂ, ਜਿੱਧਰ ਨੂੰ tractor ਮੋੜਨਾ, ਸਾਰੀ ਟੋਟਲ ਵਾਇਰ ਚੱਲਦੀ ਹੈ tractor ਦੀ। ਕੰਪਨੀ ਦੇ weight ਸਾਰੇ ਵਿੱਚ ਪਏ ਆ ਬਾਈ, ਜਿੰਨੇ weight ਹੁੰਦੇ ਆ ਕੰਪਨੀ ਦੇ ਸਾਰੇ।
ਬਾਈ 95 ਚ ਇੰਨਾ ਸੋਹਣਾ tractor ਮੈਂ ਤਾਂ ਨਹੀਂ ਵੇਖਿਆ।
ਬਾਈ tractor ਯਾਰ ਸੋਹਣਾ ਦਾ ਕੀ ਕਿਹਾ ਯਾਰ, ਜਿਹਨੂੰ ਕੋਕਾ ਪੀਸ ਕਹਿ ਦਈਏ ਜਮਾ ਯਾਰ। ਮੂਹਰਲੇ ਟਾਇਰਾਂ ਤੇ ਮਗਰਾੜ ਵੀ ਲੱਗੇ ਆ, ਪਾਣੀ ਵਾਲਾ ਫਿਲਟਰ ਬੰਦੇ ਦਾ ਸ਼ੌਂਕ ਨਾਲ ਲਵਾਇਆ। ਆਹ ਪੈਰਦਾਨ ਇਹ ਪੈਰਦਾਨ ਬਾਈ ਚੇਂਜ ਕੀਤਾ, ਪੈਰਦਾਨ ਬਦਲ ਕੇ ਇਹ 6-7 ਮਾਡਲ ਦਾ ਕਲੱਚ ਆ ਜਾਂਦਾ, ਕਲੱਚ ਰੈਲਾ ਕੀਤਾ ਇਹ।
ਕਲੱਚ ਉੱਚੇ ਮਾਡਲ ਦਾ ਨਹੀਂ? ਠੀਕ ਆ।
ਕਲੱਚ ਪੈਡਲ ਇਹ ਇੱਧਰਲਾ ਬਦਲਿਆ ਵਾ ਬਾਈ।
ਇੰਜਨ ਗੇਅਰ ਦੀ ਗੱਲ ਕਰੀਏ?
ਇੰਜਨ ਗੇਅਰ ਦੀ ਬਾਈ ਮੇਰੇ ਨਾਲ ਬੰਦਾ 100 ਰੁਪਿਆ ਸਾਈ ਕਰ ਲੇ, ਸਿਰਫ 100 ਰੁਪਿਆ।
ਠੀਕ ਆ।
100 ਰੁਪਈਏ ਤੇ ਮੈਂ 5 ਕਿੱਲੇ ਵਾਹਣ ਵਹਾ ਦੂੰਗਾ tractor ਨੂੰ, ਫੇਰ ਮੈਨੂੰ ਪੈਸੇ ਗਿਣਾ ਦੇ ਬੰਦਾ।
ਵੀ ਜਿਹੜਾ ਆ ਗਿਆ ਵੀ ਮੁੜਦਾ ਨਹੀਂ ਲਏ ਬਿਨਾਂ।
ਮੁੜਦਾ ਨਹੀਂ ਆ। ਸਲੈਂਸਰ ਵਗੈਰਾ ਬਾਈ ਸ਼ੌਂਕ ਨਾਲ ਦੂਜਾ ਨਵੇਂ ਮਾਡਲ ਵਾਲਾ ਸਲੈਂਸਰ ਲੱਗਾ ਵਾ tractor.
ਠੀਕ ਆ।
ਆਹ ਕੰਪਨੀ ਦੀ ਇਹੋ ਜਿਹਾ ਸੀਲ ਵੇਖ ਲਓ ਵੀ ਰੇਸ ਵਾਲੀ ਸੀਲ ਹੈ ਜੋ ਉਵੇਂ ਪਈ ਹੈ, ਇੰਨਾ ਸਮਾਈ ਵਾਲੇ ਘਰੇ tractor ਸੀ ਇਹ।
ਠੀਕ ਆ, ਗੱਲ ਕਰੀਏ ਬਾਈ ਆਪਾਂ ਡਿਮਾਂਡ ਕਿੰਨੀ ਆ?
ਹਾਂ, ਡਿਮਾਂਡ ਦੀ ਗੱਲ ਕਰਕੇ ਬਾਈ 95 ਮਾਡਲ ਦਾ ਰੇਟ ਤਾਂ ਆਪਣਾ ਹੈਗਾ 2,10,000 ਰੁਪਈਆ।
ਠੀਕ ਆ ਬਾਈ।
2 ਲੱਖ, ਸੌਰੀ, 2,15,000 ਰੁਪਈਆ।
2,15,000।
2,15,000 ਰੁਪਈਆ ਡਿਮਾਂਡ ਆ, 265 95 ਮਾਡਲ ਆ।
ਠੀਕ ਆ।
ਠੀਕ ਆ, ਰੇਟ ਦੀ ਗੱਲ ਕਰਕੇ ਆਪਾਂ ਤੇਰੀ ਵੀਡੀਓ ਤੇ ਚੱਲਦੀ ਐਡ ਤੇ ਡਿਸਕਾਊਂਟ ਦੇ ਦੇਣਾ ਜਿੰਨਾ ਕਹੇਗਾ, ਚੱਲਦੀ ਐਡ ਦੇ ਉੱਤੇ ਡਿਸਕਾਊਂਟ ਦਊਂਗਾ tractor ਦਾ ਅੱਜ ਮੈਂ, ਠੀਕ ਆ।
ਹਾਂਜੀ ਹਾਂਜੀ ਹਾਂਜੀ।
2,05,000 ਦਾ tractor ਦਊਂਗਾ ਮੈਂ ਇਹ।
ਹਾਂ ਨਹੀਂ।
ਹਾਂ ਨਾ ਹੀ ਆ, ਇਹਦੇ ਵਿੱਚ ਬੰਦਾ ਮੇਰੇ ਨਾਲ ਵਾਹ ਕੇ ਸੌਦਾ ਲਾ ਲੇ, ਮੇਰੀ ਗਾਰੰਟੀ ਉਹ ਚੀਜ਼ ਦੀ।
ਠੀਕ ਆ, ਫੁੱਲ
ਸਾਰੇ tractor ਦੀਆਂ ਸਰਵਿਸਾਂ ਆਪਣੀਆਂ ਨਵੀਆਂ ਹੋਈਆਂ ਮੁਗਲੈਲ ਦੀਆਂ।
ਵੀ ਜਾ ਕੇ ਜੋੜਨਾ ਹੀ ਆ ਹਨਾ।
ਹਾਂ, ਕੰਪਨੀ ਦੀ ਬੈਟਰੀ ਇਹਦੇ ਵਿੱਚ ਬਾਈ ਨਵੀਂ ਜਮਾਂ, ਕੰਪਨੀ ਦੀ ਬੈਟਰੀ ਇਹਦੇ ਵਿੱਚ।
ਠੀਕ ਆ ਬਾਈ, ਠੀਕ ਆ ਬਾਈ।
ਹਾਂ
ਅੱਗੇ ਆ ਗਿਆ ਜੀ ਫਾਰਮ ਟਰੈਕ 60।
ਹਾਂ, ਫਾਰਮ ਟਰੈਕ 60 2005 ਮਾਡਲ ਹੈ।
ਠੀਕ ਆ ਬਾਈ।
2005 ਮਾਡਲ, ਪੰਜਾਬ ਨੰਬਰ ਆ, PB 25 Jagraon ਦਾ।
PB 25 Jagraon ਦਾ।
ਹਾਂ, ਜਗਰਾਉਂ ਦਾ ਨੰਬਰ ਆ।
ਠੀਕ ਆ।
ਤੇ ਟਾਇਰਾਂ ਦੀ ਗੱਲ ਕਰਕੇ ਮੂਹਰਲੇ ਟਾਇਰ MRF company ਦੇ 60 ਤੋਂ 65 ਪੈਸੇ।
ਠੀਕ ਆ ਬਾਈ।
ਮਗਰਲੇ ਟਾਇਰਾਂ ਦੀ ਗੱਲ ਕਰਕੇ ਗੁੱਡੀਅਰ ਕੰਪਨੀ ਦੇ ਟਾਇਰ ਆ 70 ਪੈਸੇ।
ਠੀਕ ਆ।
ਠੀਕ ਆ, ਨਗ ਇਹਦੇ ਨਾਲ ਵੀ ਸਾਰੇ ਪੂਰੇ ਮਿਲਣਗੇ।
ਡੰਡਾ ਫੱਟੀ ਛਤਰੀ ਹਨਾ।
ਡੰਡਾ, ਫੱਟੀ, ਛਤਰੀ, ਬੈਂਪਰ ਸਾਰਾ ਕੁਝ ਨਾਲ ਪੂਰੇ ਨਗ ਮਿਲਣੇ ਇਹਦੇ ਨਾਲ ਬਾਈ।
ਰੰਗ ਪੇਂਟ ਦੀ ਗੱਲ ਕਰੀਏ, ਨੰਬਰ 50 ਵਾ।
ਰੰਗ ਪੇਂਟ ਦਾ ਰੀਨਲ ਆ ਬਾਈ ਸਾਰਾ। ਨੰਬਰ 50 PB 25 Jagraon ਦਾ, ਨਗ ਸਾਰੇ ਟੋਟਲ ਪੂਰੇ ਆ।
ਠੀਕ ਆ। ਇੰਜਨ ਗੇਅਰ ਦਾ
ਹਾਂ, ਰੰਗ ਪੇਂਟ ਦਾ ਬਾਈ ਚੈੱਕ ਕਰਾ ਦੇ ਵੀ ਇਹਦਾ ਪੂਰਾ ਕੋਕਾ ਪੀਸ ਟਰੈਕਟਰ ਆ ਯਾਰ, ਜਿਹਨੂੰ ਕਹਿੰਦੇ ਕਿ ਜੋ ਹਜੇ ਕੰਪਨੀ ਦੀਆਂ ਮੋਹਰਾਂ ਸ਼ੋਹਰਾਂ ਨਾਲ ਦੀਆਂ ਜੋ ਉਵੇਂ ਪਈਆਂ ਜੀ ਯਾਰ।
ਠੀਕ ਆ।
ਠੀਕ ਆ।
ਇੰਜਨ ਗੇਅਰ ਦੀ ਗੱਲ ਕਰੀਏ,
ਇੰਜਨ ਗੇਅਰ ਦੀ ਬਾਈ ਆਪਣੀ ਫੁੱਲ ਗਾਰੰਟੀ ਆ, ਬੰਦਾ ਆਪਣਾ ਵਾਹ ਕੇ ਚੈੱਕ ਕਰਕੇ, ਭਾਂ ਦੀ ਕਾਰੀਗਰ ਬੰਦਾ ਨਾਲ ਲਿਆਵੇ, ਆਪਾਂ ਨੂੰ ਕੋਈ ਚੀਜ਼ ਦਾ ਉਹ ਚੀਜ਼ ਦਾ ਦੁੱਖ ਨਹੀਂਗਾ।
ਠੀਕ ਆ।
ਮਗਰੋਂ ਚੈੱਕ ਕਰਾ ਦੇ, ਹੁੱਕ ਵਗੈਰਾ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ।
ਸਾਰਾ ਸਾਰਾ ਸਮਾਨ ਨਾਲ ਆ।
ਆਈਡੀ ਪ੍ਰੂਫ ਇਹਦੇ ਨਾਲ ਵੀ ਹੈਗਾ ਸਾਰਾ ਕੁਝ। ਹਾਂ, ਪ੍ਰੂਫ ਵਗੈਰਾ ਇਹਦੇ ਨਾਲ ਮਿਲੂਗਾ ਬਾਈ, ਆਈਡੀ ਨਾਲ ਮਿਲੂਗੀ ਬੰਦੇ ਦੀ।
ਤੇ
ਆਹ ਕੰਪਨੀ ਦੇ ਬਾਈ ਸਟਿੱਕਰ ਹੁੰਦੇ ਆ ਇੱਥੇ, ਮੋਹਰਾਂ ਹੀ ਆ ਹਜੇ ਮਗਰਾੜਾਂ ਤੇ, ਉਹ ਹਜੇ ਉਵੇਂ ਪਈਆਂ ਬਾਈ ਹਜੇ।
ਠੀਕ ਆ। ਹਾਂ, ਠੀਕ ਆ। ਕੀ ਡਿਮਾਂਡ ਹੈ ਇਹਦੀ ਬਾਈ?
ਇਹਦੀ ਡਿਮਾਂਡ ਦੀ ਗੱਲ ਕਰਕੇ ਬਾਈ, ਡਿਮਾਂਡ ਤਾਂ ਆਪਣੀ ਹੈਗੀ ਆ 2,65,000 ਰੁਪਈਆ।
ਠੀਕ ਆ।
ਤੇ ਜੇ ਤੇਰੀ ਆਪਾਂ ਚੱਲਦੀ ਐਡ ਤੇ ਡਿਸਕਾਊਂਟ ਦੇ ਦਿੰਦੇ ਆ, ਜਿੰਨੀ ਕਿ ਇਹ ਚ ਆਪਣੇ ਕੋਲੇ ਗੁੰਜਾਇਸ਼ ਆ, ਆਪਾਂ ਐਡ ਤੇ ਹੀ ਕੱਢ ਦਿੰਦੇ ਆ ਬਾਈ।
ਠੀਕ ਆ ਬਾਈ।
ਠੀਕ ਆ। ਸਰਵਿਸਾਂ ਬਾਈ ਆਹ ਵੇਖ ਲਾ ਵੀ ਐਂ ਨਾ ਕਹਦੇ ਵੀ ਤੂੰ ਚੱਲਦੀ ਐਡ ਤੇ ਖਣੀ ਬੰਦਾ ਉਹੀ ਬੋਲੀ ਜਾਂਦਾ। ਜਿਹੜੀ ਗੱਲ ਆ ਵੀ ਨਵੀਆਂ ਸਰਵਿਸਾਂ ਹੋਈਆਂ ਸਾਰੇ ਟਰੈਕਟਰਾਂ ਦੀਆਂ, ਟੋਟਲ ਪੰਜਾਂ ਟਰੈਕਟਰਾਂ ਦੀ ਐਡ ਪਾਉਣੀ ਆ ਅੱਜ ਆਪਾਂ, ਤੇ ਪੰਜਾਂ ਦੀਆਂ ਸਰਵਿਸਾਂ ਨਵੀਆਂ।
ਠੀਕ ਆ। ਵੀ ਜਾ ਕੇ ਯਾਰ ਜੋੜ ਨਹੀਂ ਆ।
ਜੇ ਕਿਸੇ ਬੰਦੇ ਨੂੰ ਕੋਈ ਵਹਿਮ ਪੈ ਜੇ ਸਰਵਿਸ ਨਹੀਂ ਹੋਈ ਗਾਹਕ ਨੂੰ, ਕੋਲੇ ਬਹਿ ਕੇ ਸਰਵਿਸ ਕਰਾ ਕੇ ਟਰੈਕਟਰ ਲਿਆ ਸਕਦਾ ਆਪਣੇ ਤੋਂ।
ਠੀਕ ਆ। ਠੀਕ ਆ ਬਾਈ।
ਹਾਂ, ਤੇ ਰੇਟ ਬਾਈ 2,65,000 ਰੁਪਈਆ, 2,55,000 ਦਾ ਟਰੈਕਟਰ ਦੇ ਦੂੰ।
ਹਾਂ, 10,000 ਦਾ ਮਾਣ ਤਾਨ ਹੋ ਜੂ।
10,000 ਰੁਪਈਆ ਦਾ ਆਪਾਂ ਮਾਨਤਾਨ ਮੌਕੇ ਤੇ ਕਰ ਦਾਂਗੇ ਗਾਹਕ।
ਠੀਕ ਆ। ਅੱਗੇ ਰੀਨ ਵਾਲਾ।
ਸਾਰਾ ਟਰੈਕਟਰ ਰੀਨ ਵਾਲਾ। ਹਾਂ
ਅੱਗੇ ਆ ਗਿਆ ਅਰਜਨ 605 ਬਾਈ।
ਹਾਂ, ਅਰਜਨ 605 ਨੰਬਰ ਪੰਜਾਬ PV05।
ਠੀਕ ਆ ਬਾਈ, ਫਿਰੋਜ਼ਪੁਰ ਦਾ
ਠੀਕ ਆ। ਹਾਂ, ਫਿਰੋਜ਼ਪੁਰ ਦਾ ਨੰਬਰ ਆ, 13 ਮਾਡਲ ਹੈ, changer mat,
13 model, changer mat ਆ।
changer mat, side clutch, PTO ਵਾਲਾ ਸਾਈਡ ਕਲੱਚ, ਉਹ ਲੀਵਰ ਉਹ ਨਾਲ ਚੈੱਕ ਕਰਾ ਦੀ, ਵੱਡਾ ਲੀਵਰ ਆ ਤਾਂ।
ਠੀਕ ਆ। ਸਾਈਡ ਕਲੱਚ
ਆਹਾ, ਇਹ ਸਾਈਡ ਪੀਟੀਓ ਵਾਲਾ ਸਾਈਡ ਕਲੱਚ, ਇਹ ਪੀਟੀਓ ਵਾਲਾ ਕਲੱਚ ਆ ਗਿਆ ਬਾਈ।
PTO ਵਾਲਾ। ਠੀਕ ਆ ਬਾਈ।
ਹਾਂ, ਟਾਇਰਾਂ ਦੀ ਗੱਲ ਕਰਕੇ ਮਗਰਲੇ ਟਾਇਰ 90 ਪੈਸੇ ਕੰਪਨੀ ਦੇ, ਮੂਹਰਲੇ ਟਾਇਰਾਂ ਦੀ ਗੱਲ ਕਰਕੇ 80 ਤੋਂ 85 ਪੈਸੇ ਟਾਇਰ ਆ ਕੰਪਨੀ ਦੇ, ਚਾਰੇ ਟਾਇਰ ਕੰਪਨੀ ਦੇ ਆ।
ਟਾਇਰਾਂ ਦੀ ਗੱਲ ਕਰੀਏ। ਠੀਕ ਆ। ਗਾ। ਠੀਕ ਆ।
ਹਾਂ, ਜੋ ਕੰਪਨੀ ਦਾ weight ਵਗੈਰਾ ਆਉਂਦਾ ਨਾਲ ਸਾਰਾ ਕੁਝ ਨਾਲ ਦਾ ਉਵੇਂ ਸਮਾਨ ਮਿਲੂਗਾ। ਠੀਕ।
ਰੰਗ ਪੇਂਟ ਦਾ ਰੀਜਨਲ ਆ
ਰੰਗ ਪੇਂਟ ਦਾ ਬਾਈ ਜੀ ਸਾਰਾ ਰੀਨਲਾ, ਰਿਮਾਂ ਦਾ ਚੈੱਕ ਕਰਾ ਦੇ ਵੀ ਜੋ ਕਦੋਂ ਕੰਨੀ ਨਿਕਲੀ ਆ ਰੰਗ ਦੀ ਮਾੜੀ ਮੋਟੀ ਨਿਕਲੀ, ਆਪਾਂ ਕਰਿਆ ਨਹੀਂਗਾ।
ਵੀ ਸਾਰਾ ਰੀਜਨਲ ਆ ਯਾਰ।
ਆਹ ਵੇਖ ਲੈ ਜੇ ਪਾਈਪਾਂ ਪੂਪਾਂ ਬਾਈ ਸਾਰੀਆਂ ਨਾਲ ਦੀਆਂ ਏ ਟਰੈਕਟਰ ਦੀਆਂ, ਕੋਈ ਪਾਈਪ ਨਹੀਂ ਚੇਂਜ ਹੋਈ। ਰਬੜ ਦੀਆਂ ਪਾਈਪਾਂ ਦੇ ਟੋਟੇ ਜਿੰਨੇ ਵੀ ਆ ਗਏ ਨਾ ਬਾਈ, ਚੈੱਕ ਕਰਾਈ, ਸਾਰਾ ਕੁਝ ਨਾਲ ਦਾ ਹੈ ਜੀ, ਕੁਛ ਨਹੀਂ ਚੇਂਜ ਹੋਇਆ ਟਰੈਕਟਰ ਦਾ।
ਠੀਕ ਆ ਬਾਈ।
ਫਾਈਬਰ ਦੀ ਛਤਰੀ ਆਈ ਨਾਲ ਆਈ, ਆਈ ਆਪਾਂ ਸਮਾਨ ਦੇ ਦਾਂਗੇ। ਜੋ ਕੁਛ ਲੱਗਿਆ ਤੇਰੀ ਐਡ ਤੇ ਇਹ ਸਾਰਾ ਸਮਾਨ ਆਈ ਦੇ ਦਾਂਗੇ ਆਪਾਂ, ਡੰਡਾ ਫੱਟੀ ਛਤਰੀ ਵਾਈਪਰ ਸਾਰਾ ਕੁਝ ਨਾਲ ਆ।
ਠੀਕ ਆ। ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦੀ ਡਿਮਾਂਡ ਦੀ ਗੱਲ ਕਰਕੇ 4,85,000 ਰੁਪਿਆ ਰੇਟ ਆ ਬਾਈ ਆਪਣਾ।
ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਸ਼ੇਅਰ।
ਵੀਡੀਓ ਸ਼ੇਅਰ ਕਰਕੇ ਆਉਂਦਾ ਆਪਣੇ ਕੋਲੇ ਗਾਹਕ ਆਵੇ, ਕਹਦੇ ਵੀਰ ਦੀ ਐਡ ਤੇ ਤੇਰੇ ਕੋਲੇ ਪਹੁੰਚਿਆ, ਤੇਰਾ ਇੱਕ ਤੇਰੇ ਮੂੰਹ ਨੂੰ 4,70,000 ਦਾ ਰੇਟ ਦੇ ਦੂੰਗਾ।
ਠੀਕ ਆ ਜੀ। 15,000 ਦਾ ਮਾਨਤਾ।
15,000 ਰੁਪਏ ਦਾ ਆਪਾਂ ਮਾਨਤਾਨ ਇਹਦੇ ਵਿੱਚ ਗਾਹਕ ਦਾ ਕਰਾਂਗੇ।
ਜਿਹੜਾ ਬਾਈ ਇੱਧਰ ਅਰਜਨ ਆ ਗਿਆ, ਇਹ 555 ਨਾ, ਲੁਧਿਆਣਾ ਨੰਬਰ ਆ 555 ਇਹ।
ਇਹ ਅਰਜਨ ਬਾਈ ਲੁਧਿਆਣੇ ਦਾ ਨੰਬਰ ਆ, PB010 ਲੁਧਿਆਣੇ ਦਾ ਨੰਬਰ ਆ ਇਹ। ਹਾਂ ਹਾਂ, ਆਈਡੀ ਇਹਦੇ ਨਾਲ ਵੀ ਹੈਗੀ ਆ।
ਸਾਰੇ ਪ੍ਰੂਫ ਓਕੇ ਆ।
ਹਾਂ, ਓਕੇ ਆ ਸਾਰਾ ਕੁਝ, ਨਾ ਹੋਣ ਤੇ ਕੋਈ ਜ਼ਿੰਮੇਵਾਰੀ ਆਪਣੀ ਆ।
ਟਾਇਰਾਂ ਦੀ ਗੱਲ ਕਰੀਏ ਬਾਈ,
ਟਾਇਰਾਂ ਦੀ ਗੱਲ ਕਰਕੇ ਮੂਹਰਲੇ ਟਾਇਰ ਬਾਈ ਇਹ ਵੱਡਾ ਸਾਈਜ਼ ਪਾਇਆ ਵਾ, ਵੇਲਾ MRF ਉੱਤੇ ਪਿਆ ਜੀ, ਉੱਤੇ ਝਾਕਦਾ ਜੀ।
MR। ਠੀਕ ਆ।
ਇਹ 6 16 ਦੇ ਟਾਇਰ ਹੁੰਦੇ ਆ, 6 50 16 ਦੇ ਟਾਇਰ ਪਾਏ ਵੇ ਆ।
650 16 ਦੇ ਸਾਈਡ ਗੇਅਰ ਆ।
ਹਾਂ, ਮਗਰਲੇ ਟਾਇਰਾਂ ਦੀ ਗੱਲ ਕਰਕੇ ਕੰਪਨੀ ਦੇ 80 ਤੋਂ 85 ਪੈਸੇ ਟਾਇਰ ਆ ਬਾਈ।
ਠੀਕ ਆ ਬਾਈ।
ਠੀਕ ਆ, 555 12 Model ਆ।
555 DI।
ਠੀਕ ਆ, 12 ਮਾਡਲ ਆ।
12 ਮਾਡਲ ਆ, ਬਾਡੀ ਲਾਈਨ ਦਾ ਚੈੱਕ ਕਰਾਈ, ਫਿਲਟਰਾਂ ਫੁਲਟਰਾਂ ਦਾ, ਸਲਫ ਸੁਲਫ ਦਾ ਰੰਗ ਸਾਰਾ ਗੁੰਦਿਆ ਹੀ ਪਿਆ ਬਾਡੀ ਲਾਈਨ ਦਾ।
ਠੀਕ ਆ।
ਪੂਰਾ ਨਵਾਂ tractor ਆ ਬਾਡੀ ਲਾਈਨ ਦਾ।
ਨੰਬਰ ਪੰਜਾਬ ਆ ਨਾ?
ਨੰਬਰ ਪੰਜਾਬ ਆ। ਜਿਹੜੇ ਟਰੈਕਟਰਾਂ ਦੀ ਤੂੰ ਮੇਰੇ ਅਰਜਨਾਂ ਦੀ ਐਡ ਪਾਉਣਾ, ਸਾਰੇ ਮਾਈਕੋ ਪੰਪ ਚ ਆ tractor.
ਇਹ ਸਾਰੇ ਮਾਈਕੋ ਆ।
ਮਾਈਕੋ ਪੰਪ ਆ ਸਾਰੇ tractor ਆਪਣੇ, ਠੀਕ ਹੈ ਨਾ ਭਾਈ?
ਠੀਕ ਆ ਬਾਈ।
ਸਾਰਾ tractor ਰੀਨ ਵਾਲਾ, ਡੰਡਾ ਫੱਟੀ ਛਤਰੀ ਇਹਦੇ ਨਾਲ, ਵਾਈਪਰ ਵਗੈਰਾ ਸਾਰਾ ਕੁਝ ਸਮਾਨ ਨਾਗ ਸਾਰੇ ਟੋਟਲ ਮੇਰੇ ਟਰੈਕਟਰਾਂ ਨਾਲ ਪੂਰੇ ਮਿਲਣਗੇ।
ਵੀ ਆਏ ਨਹੀਂ ਵੀ ਕੱਲ ਨੂੰ ਕਹੂੰ ਵੀ ਫੱਟੀ ਹੈ ਨਹੀਂ, ਵੀ ਡੰਡਾ ਹੈ ਨਹੀਂ।
ਨਾ ਨਾ ਨਾ, ਉਹ ਗਾਹਕ ਉਹ ਗੱਲ ਕਹਿ ਹੀ ਨਹੀਂ ਸਕਦਾ ਮੈਨੂੰ।
ਹਾਂ, ਵੀਡੀਓ ਦੇ ਵਿੱਚ ਜਿਹੜੀ ਆਪਾਂ ਜ਼ਬਾਨ ਤੇ ਗੱਲ ਕੀਤੀ ਆ।
ਜਿਹੜੀ ਮੈਂ ਗੱਲ ਬੋਲਤੀ, ਜੇ ਨਾਗ ਨਹੀਂ ਕਿਸੇ ਦੇ ਨਾਲ ਪੂਰਾ, ਮੈਂ ਘਰੋਂ ਪੂਰਾ ਕਰਕੇ ਦਊਂਗਾ ਨਾਗ।
ਬਸ ਠੀਕ ਆ ਬਾਈ।
ਟੋਟਲ ਸਾਰੇ ਟਰੈਕਟਰਾਂ ਨਾਲ ਮੇਰਾ ਸਮਾਨ ਪੂਰਾ ਹੀ ਹੁੰਦਾ ਟਰੈਕਟਰਾਂ ਦੇ ਨਾਲ।
ਠੀਕ ਆ, ਠੀਕ ਆ ਬਾਈ।
ਸਰਵਿਸ ਵਗੈਰਾ ਬਾਈ ਇਹ ਨਹੀਂ ਮੈਂ ਕੱਲੇ ਉਹਦੇ ਫਾਰਮ ਟਰੱਕ ਦੀ ਚੈੱਕ ਕਰਾਤੀ, ਗਾਹਕ ਕਹਦੇ ਵੀ ਕੱਲੇ ਦੀ, ਉਹ ਗਾਹਕ ਐਡ ਤੇ ਵੀ ਉਸੇ ਦੀ ਚੈੱਕ ਕਰਾਈ ਆ। ਆਹ ਦੇਖ ਲਾ, ਮੇਰੇ ਟਰੈਕਟਰ ਦੀਆਂ ਸਾਰੀਆਂ ਸਰਵਿਸਾਂ ਨਵੀਆਂ ਹੁੰਦੀਆਂ।
ਠੀਕ ਆ। ਠੀਕ ਆ। ਹੁਣ ਆਪਾਂ ਇਹ tractor ਦੀ ਗੱਲ ਕਰੀਏ ਡਿਮਾਂਡ ਦੀ।
ਹਾਂ, ਡਿਮਾਂਡ ਦੀ ਗੱਲ ਕਰਕੇ ਵੀਰੇ, 12 ਮਾਡਲ ਦਾ ਰੇਟ ਹੈਗਾ ਆਪਣਾ 3,95,000 ਰੁਪਿਆ।
ਅੱਛਾ, 395 ਡਿਮਾਂਡ ਆ।
395 12 ਮਾਡਲ ਦੀ ਡਿਮਾਂਡ ਹੈ। ਜੇ ਗਾਹਕ ਚੱਲ ਕੇ ਆਉਂਦਾ, ਤੇਰੀ ਐਡ ਤੇ ਆਪਣੇ ਕੋਲੇ ਪਹੁੰਚਦਾ, 3,80,000 ਦਾ ਰੇਟ ਦੇ ਦੂੰਗਾ।
15,000 ਦਾ ਹੀ ਇਹ ਚੋਂ ਮਾਨਤਾਨ ਕਰ ਦੋਗੇ।
15,000 ਰੁਪਏ ਦੇ ਡਿਸਕਾਊਂਟ ਇਹ ਚ ਦੇਤਾ ਮੈਂ ਤੈਨੂੰ।
ਠੀਕ ਆ। ਜਿਹੜਾ ਇੱਧਰ ਅਰਜਨ ਆ ਗਿਆ ਬਾਈ, ਇਹ 605 ਹੈ ਨਾ?
ਹਾਂ, 605, ਇਹ PB 11 ਨੰਬਰ ਪਟਿਆਲੇ ਦਾ।
ਪਟਿਆਲੇ ਦਾ।
ਇਹ ਮਾਡਲ ਹੈਗਾ 9, 2009 ਮਾਡਲ ਹੈ।
ਠੀਕ ਆ। 2009 ਮਾਡਲ ਆ, PB 11 ਪਟਿਆਲਾ ਨੰਬਰ।
ਹਾਂ ਹਾਂ, ਨਾ 90 ਪੈਸੇ ਕੰਡੀਸ਼ਨ ਪਈ ਹੈ ਟਰੈਕਟਰ ਦੀ ਬਾਈ। ਇਹਦੇ ਪੰਪ ਤੇ ਇੱਥੇ ਸੀਲ ਹੁੰਦੀ ਆ ਰਬੜ ਦੀ, ਰੇਸ ਵਧਾਉਣ ਘਟਾਉਣ ਵਾਲੀ।
ਠੀਕ ਆ ਬਾਈ। ਠੀਕ ਆ।
ਉਹ ਹਜੇ ਕੰਪਨੀ ਦੀ ਸੀਲ ਹੈ ਜੇ ਪੰਪ ਤੇ ਆ ਪਈ, ਇਹ ਆ ਪਈ ਬਾਈ, ਕੰਪਨੀ ਦੀ ਸੀਲ ਹੈ ਜੇ, ਇਹ ਹਜੇ ਪੱਟੀ ਨਹੀਂ, ਇਹ ਨਾਲ ਦੀ ਸੀਲ ਆ ਜੇ ਇਹਦੀ।
ਠੀਕ ਆ। ਠੀਕ ਆ ਬਾਈ। ਟਾਇਰਾਂ ਦੀ ਗੱਲ ਕਰੀਏ।
ਇਹਦੇ ਬਾਈ ਕੋਈ ਆਹ ਜੋੜ ਨਹੀਂ ਖੁੱਲਿਆ, ਸਾਰੇ ਗੇਅਰ ਵਾਲੇ ਜੋੜ ਦੇ ਨਾਲ ਸਾਰੇ ਨਾਲ ਦੇ ਕੰਪਨੀ ਦੇ ਸਾਰੇ ਸ਼ੀਲਡ ਪਏ ਹੋਣ।
ਠੀਕ ਆ। ਠੀਕ ਆ ਬਾਈ, ਟਾਇਰ ਨਵੇਂ ਆ ਮੂਹਰਲੇ।
605 ਟਾਇਰਾਂ ਦੀ ਗੱਲ ਕਰਕੇ, ਆਹ ਟਾਇਰ ਬਾਈ ਕੱਲ ਪਾਈ ਆ ਜੋੜੀ ਮੂਹਰਲੀ ਨਵੀਂ।
ਠੀਕ ਆ ਬਾਈ।
ਮਗਰਲੇ ਟਾਇਰਾਂ ਦੀ ਗੱਲ ਕਰਕੇ ਕੰਪਨੀ ਦੇ 70 ਪੈਸੇ ਟਾਇਰ ਆ, ਨਾਗ ਇਹਦੇ ਨਾਲ ਵੀ ਪੂਰੇ ਆ।
ਠੀਕ ਆ। ਨਗ ਪੂਰੇ ਆ, ਡੰਡਾ ਫੱਟੀ ਛਤਰੀ, ਕੰਡੀਸ਼ਨ A1 ਆ।
ਹਾਂ ਹਾਂ, ਕੰਡੀਸ਼ਨ ਪੂਰੀ A1 ਆ।
ਠੀਕ ਆ ਬਾਈ।
ਠੀਕ ਆ, ਪੂਰਾ tractor ਕੋਕਾ ਪੀਸਾ। ਰਿੰਮਾਂ ਦਾ ਬਾਈ ਚੈੱਕ ਕਰਾ ਦੇ ਕੈਮਰਾ ਮਾਰ ਕੇ ਵੀ, ਗਾਹਕ ਆਏਂ ਨਹੀਂ ਕਹਿ ਸਕਦਾ ਵੀ ਰਿੰਮਾਂ ਤੇ ਕਿਤੇ ਰੰਗ ਲੱਗੇ ਜਾਂ ਬਾਡੀ ਤੇ ਰੰਗ ਲੱਗਿਆ ਕਿਤੇ। ਇਹ ਹਿੱਸੇ ਦਾ ਚੈੱਕ ਕਰਾਈ, ਵੇਖੀ ਕੈਮਰਾ ਮਾਰ ਕੇ, ਪੂਰਾ ਯਾਰ ਰੰਗ ਰੁੰਗ ਦਾ ਹੈ ਪੂਰਾ tractor, ਜਿਹਨੂੰ ਕਹਿੰਦੇ ਕਿ ਨਵਾਂ tractor ਆ, ਬਾਡੀ ਲਾਈਨ ਦਾ ਸ਼ੋ ਛੱਪੇ ਦਾ ਪੂਰਾ ਨਵਾਂ।
ਠੀਕ ਆ।
ਬੈਕ ਸਾਈਡ ਵੀ ਇੱਕ ਮੇਰਾ ਵੀ ਵੀਰ ਵਿੱਚ ਚੈੱਕ ਕਰਾਈ ਸਾਰਾ ਰੰਗ। ਜੋ ਮਗਰਾੜਾਂ ਦੇ ਕੰਪਨੀ ਦੇ ਸਟਿੱਕਰ ਕਿਤੇ ਵੀ ਦੇ ਦੇ, ਉਹ ਸਟਿੱਕਰ ਸਾਰੇ ਹਾਜ਼ਰ ਪਏ ਆ ਜੀ।
ਠੀਕ ਆ ਬਾਈ।
ਆਹ ਦੇਖ ਲਾ, ਆਹ ਵੇਲਾ ਡੰਡਾ ਬਾਈ, ਇਹਦਾ ਨਾਗ ਘੱਟ ਸੀਗਾ, ਗੱਲ ਉੱਥੇ ਹੀ ਆ ਜਾਂਦੀ ਨਾਗ ਤੇ।
ਠੀਕ ਆ।
ਡੰਡਾ ਲਿਆ ਗਿਆ ਆਪਾਂ ਪੂਰਾ ਵਧੀਆ ਡੰਡਾ, ਆਪਾਂ ਨੂੰ ਨਵੇਂ ਵਰਗਾ ਡੰਡਾ ਮਿਲ ਗਿਆ, ਨਵਿਆਂ ਵਾਂਗੂ ਡੰਡਾ ਪਾਤਾ। ਆਹ ਕੰਪਨੀ ਦੀ ਲਾਈਟ ਆ ਬੈਕ ਸਾਈਡ ਏਜੰਸੀ ਦੀ, ਇਹ ਨਾਲ ਦੀ ਲਾਈਟ ਹਜੇ 9 ਮਾਡਲ ਦੀ ਲਾਈਟ ਨਹੀਂ ਮਿਲਦੀ ਨਾਲ ਦੀ, ਇਹ ਨਾਲ ਦੀਆਂ ਲਾਈਟਾਂ ਹਜੇ।
ਠੀਕ ਆ। ਇਹ ਨਾਲ ਹੀ ਆ।
ਹੁੱਕ ਵਗੈਰਾ ਵੇਖ ਲਾ ਵੀ ਕਿੰਨੀ ਕੁ ਘਸੀ ਆ, 9 ਮਾਡਲ ਦੀ ਨਾਲ ਦੀ ਹੁੱਕ ਆ tractor ਦੀ।
ਠੀਕ ਆ।
ਜੋ ਵੀ ਆ ਕੰਪਨੀ ਦੇ ਨਾਲ ਸ਼ੀਲਡ ਆ ਬਾਈ ਸਾਰੇ, ਹਜੇ ਕੋਈ ਹਜੇ ਕੋਈ tractor ਦੀ ਟੂਬ ਨਹੀਂ ਖੁੱਲੀ ਮਗਰਲੀ ਯਾਰ, ਕਹਿਣ ਦਾ ਭਾਵ ਹੈ।
ਵੀ ਚੱਲਿਆ ਕੱਲਾ ਵਾਹੀ ਵਾਹੀ ਤੇ ਆ। ਠੀਕ ਆ ਬਾਈ।
ਹਾਂ, ਰੇਟ ਦੀ ਗੱਲ ਕਰਕੇ ਆਪਣਾ 9 ਮਾਡਲ ਦਾ ਰੇਟ ਹੈਗਾ 3,95,000 ਰੁਪਿਆ।
ਠੀਕ ਆ।
ਜੇ ਗਾਹਕ ਆਪਣੇ ਕੋਲੇ ਚੱਲ ਕੇ ਆਉਂਦਾ ਦੀ ਕੰਡੀਸ਼ਨ ਰੁਪਈਏ ਚੋਂ 90 ਪੈਸੇ ਗਾਹਕ ਮੰਨ ਕੇ ਆਵੇ ਮੇਰੇ ਕੋਲੇ।
ਠੀਕ ਆ ਬਾਈ।
ਕੰਡੀਸ਼ਨ। ਤੇ Tractor ਵਾਹ ਕੇ ਮੇਰੇ ਨਾਲ ਸੌਦਾ ਲਾ ਸਕਦਾ ਬੰਦਾ।
ਠੀਕ ਆ। 395 ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ।
395 ਡਿਮਾਂਡ ਆ, ਵੀਡੀਓ ਸ਼ੇਅਰ ਕਰਕੇ ਆਊਗਾ ਮੌਕੇ ਤੇ 3,80,000 ਦਾ tractor ਦਊਂਗਾ।
15,000 ਦਾ ਹੀ ਮਾਨਤਾ।
15,000 ਰੁਪਿਆ ਤੇਰੀ ਚੱਲਦੀ ਐਡ ਤੇ ਡਿਸਕਾਊਂਟ ਦੇਤਾ। ਚਾਰੇ ਟਾਇਰ ਸਮਝ ਲਾ ਵੀ ਮੂਹਰਲੇ ਟਾਇਰ ਤਾਂ ਮੈਂ ਕੱਲ ਹੀ ਪਾਏ ਆ ਨਵੇਂ ਜਮਾਂ।
ਠੀਕ ਆ।
ਮਗਰਲੇ ਟਾਇਰ 70 ਪੈਸੇ ਗੁੱਡੀਅਰ ਕੰਪਨੀ, ਚਾਰੇ ਟਾਇਰ ਗੁੱਡੀਅਰ ਕੰਪਨੀ ਦੇ।
ਬਾਈ ਹੁਣ ਠੀਕ ਆ, ਜਿਹੜੇ ਆਪਾਂ ਸਾਰੇ tractor ਵਿਖਾਏ ਆ, ਇਹ ਪੰਜੇ tractor ਕਿਹੜੇ ਪਿੰਡ ਵਿਕਾਊ ਆ?
ਹਾਂ, ਇਹ ਪਿੰਡ ਬਾਈ ਜੀ ਸੁਖਾਨੰਦ, ਜ਼ਿਲ੍ਹਾ ਮੋਗਾ।
ਠੀਕ ਆ।
ਠੀਕ ਆ, ਭਾਈ ਭਗਤ ਦੇ ਨੇੜੇ ਪਿੰਡ ਆ ਮੇਰਾ ਸੁਖਾਨੰਦ।
ਠੀਕ ਆ, ਨੰਬਰ ਬੋਲ ਦੀ।
ਨੰਬਰ 9417581582 ਤੇ ਜੇ ਪੰਜਾਂ ਟਰੈਕਟਰਾਂ ਦੇ ਵਿੱਚੋਂ ਕਿਸੇ ਵੀਰ ਨੇ ਫੋਟੋਆਂ ਪਾਉਣੀਆਂ ਹੋਣ, ਕੋਈ ਜਾਣਕਾਰੀ ਲੈਣੀ ਹੋਵੇ, 9417581582 ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਆ।
ਠੀਕ ਆ।
ਪਿੰਡ ਸੁਖਾਨੰਦ, ਭਾਈ ਭਗਤ ਦੇ ਨੇੜੇ ਪਿੰਡ ਆ ਮੇਰਾ ਸੁਖਾਨੰਦ, ਜ਼ਿਲ੍ਹਾ ਮੋਗਾ।
ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ ਆ ਵੀਡੀਓ।
ਮੈਂ ਨਾ ਬਈ ਜਿਹੜੀਆਂ ਗੱਲਾਂ ਆਪਾਂ ਐਡ ਤੇ ਕਹਿਣਾ ਤੇਰੀ ਤੇ, ਉਹ ਗੱਲ ਨੂੰ ਆਪਾਂ ਪਗਾਵਾਂਗੇ ਬਾਈ।
ਠੀਕ ਆ। ਠੀਕ ਆ ਬਾਈ, ਵੀਡੀਓ ਨੂੰ ਕਰ ਦਿਓ ਸ਼ੇਅਰ।
ਹਾਂ।
ਸੋ ਸਾਰਿਆਂ ਦਾ ਧੰਨਵਾਦ।